ਜੀ ਆਇਆਂ ਨੂੰ। ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਕਰਦਾ ਹੈ। ਪ੍ਰੋਗਰਾਮ ਨੂੰ ਮਾਣ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਅੱਜ ਜਿਸ ਤਰ੍ਹਾਂ ਆਪਾਂ ਹਮੇਸ਼ਾ ਹੀ ਕਦੇ ਕਿਸੇ ਕਲਾ ਦੇ ਨਾਲ ਸੰਬੰਧਿਤ ਵਿਅਕਤੀ ਨੂੰ ਲੈ ਕੇ ਆਉਂਦੇ ਹਾਂ, ਅੱਜ ਪੰਜਾਬੀ ਦੇ ਕੈਨੇਡਾ ਵਿੱਚ ਵਸਦੇ ਇੱਕ ਨਾਮਵਰ ਕਵੀ, ਮੇਰੇ ਬੜੇ ਪਿਆਰੇ ਮਿੱਤਰ, ਜਿਨ੍ਹਾਂ ਦੀ ਕਵਿਤਾਵਾਂ ਦਾ ਮੈਂ ਖੁਦ ਬੜਾ ਪ੍ਰਸ਼ੰਸਕ ਹਾਂ, ਕਾਇਲ ਹਾਂ, ਮੈਂ ਇੰਜੋਏ ਕਰਦਾ, Hari Singh Tatla ਜੀ ਵਿਸ਼ੇਸ਼ ਤੌਰ ਤੇ ਅੱਜ ਸਾਡੇ ਕੋਲ ਆਏ ਹੋਏ ਨੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Hari Singh Tatla ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਜੀ ਜੀ, ਬਹੁਤ ਮਿਹਰਬਾਨੀ ਜੀ ਜੋ ਮੈਨੂੰ ਅੱਜ ਮੌਕਾ ਦਿੱਤਾ ਤੁਸੀਂ ਇੱਥੇ। ਮੈਂ ਆਇਆ ਤਾਂ ਬੜੀ ਦੂਰੋਂ ਆ ਚੱਲ ਕੇ, ਪਰ ਫਿਰ ਵੀ ਇੱਕ ਤਰ੍ਹਾਂ ਦਾ ਮਨ ਦੇ ਵਿੱਚ ਸੀ, ਇੱਕ ਆਹਟ ਸੀ ਕਿ ਜ਼ਰੂਰ ਮਿਲਾਂ, ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਕਦੇ ਸ਼ਾਮਲ ਹੋਵਾਂ। Thank you.
ਧੰਨ ਭਾਗ ਸਾਡੇ, ਔਰ ਮੈਂ ਤੁਹਾਡਾ ਇਸ ਲਈ ਧੰਨਵਾਦ ਕਰਦਾ ਔਰ ਮੈਂ ਚੰਗਾ ਮਹਿਸੂਸ ਕਰਦਾ ਕਿ ਤੁਸੀਂ ਸਾਨੂੰ ਯਾਦ ਕਰਦੇ ਰਹਿੰਦੇ ਆ।
ਅਕਸਰ, ਹਾਂ।
ਤੇ ਤੁਸੀਂ ਪਹਿਲਾਂ ਵੀ ਤੁਹਾਡੀਆਂ ਕਵਿਤਾ ਦੀਆਂ ਕਿਤਾਬਾਂ ਤਾਂ ਆ ਚੁੱਕੀਆਂ ਨੇ, ਪਰ ਜਿਹੜੀ ਤੁਹਾਡੀ ਲੇਟੈਸਟ ਕਿਤਾਬ ਆ ਕਵਿਤਾ ਦੀ, ਤੂੰ ਅਤੇ ਪਿਕਾਸੋ, ਇਹ ਆਈ ਆ ਔਰ ਮੇਰਾ ਖਿਆਲ ਆ ਇਹ ਇਸ ਹਫਤੇ ਦੇ ਵਿੱਚ ਰਿਲੀਜ਼ ਹੋ ਰਹੀ ਆ ਐਬਸਫੋਰਡ ਵਿਖੇ, ਜਿਹੜੀ ਸਹਿ ਸਭਾ ਮੁੱਢਲੀ ਵਾਲੇ ਕਰ ਰਹੇ ਨੇ।
ਪਿਕਾਸੋ, ਯੈਸ। ਜੀ ਜੀ।
ਇਹ ਉਹਦੇ ਬਾਰੇ ਮਾੜੀ ਜਿਹੀ ਜਾਣਕਾਰੀ ਦੇ ਦਿਓ, ਕਦੋਂ ਕਰ ਰਹੇ ਨੇ?
ਆਪਾਂ ਜੀ ਨਹੀਂ, ਇਹ ਜਿਹੜਾ ਦਸੰਬਰ ਦੀ 7 ਤਰੀਕ ਨੂੰ,
ਐਤਵਾਰ ਨੂੰ? ਅੱਛਾ,
ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਹੈ ਐਬਸਫੋਰਡ ਦਾ, ਉਸ ਬਿਲਡਿੰਗ ਦੇ ਵਿੱਚ ਹੋਏਗੀ ਜੀ ਦਸੰਬਰ 7 ਤਰੀਕ ਨੂੰ 12 ਵਜੇ।
ਉੱਥੇ 12 ਵਜੇ।
ਹਾਂ।
ਮੈਂ ਜੇ ਕੋਈ ਚਾਹਵੇ ਤਾਂ ਉੱਥੇ ਪਹੁੰਚ ਵੀ ਸਕਦਾ ਹੈ।
ਜੀ ਜੀ ਜੀ।
ਤੇ ਤੁਸੀਂ Hari Singh Tatla ਜੀ ਕਿਉਂ ਲਿਖਦਾ, ਕੀ ਲੋੜ ਪਈ ਆ ਤੁਹਾਨੂੰ?
ਬੜਾ ਸੋਹਣਾ ਸਵਾਲ ਹੈ। ਕੁਛ ਮੇਰੇ ਖਿਆਲ ਆਪਣੇ ਸਾਰੇ ਜੋ ਕਵੀਜਨ ਲੋਕ ਨੇ, ਤੁਸੀਂ ਵੀ, ਇਹ ਕੁਛ ਮਨਾਂ ਦੇ ਵਿੱਚ ਆਪਣੇ ਕੁਛ ਹਾਵ ਭਾਵ ਹੁੰਦੇ ਨੇ। ਇਸੇ ਤਰ੍ਹਾਂ ਮੇਰਾ ਵੀ ਕੁਛ ਪਿਛੋਕੜ ਇਸ ਤਰ੍ਹਾਂ ਦਾ ਹੀ ਗੁਜ਼ਰਿਆ ਕਿ ਕੁਝ ਇੱਧਰ ਆ ਪੰਜਾਬ ਦੇ ਵਿੱਚ ਵੀ, ਕੁਛ ਇੱਧਰ ਆ ਕੇ ਵੀ ਮੈਂ ਬੜੀ ਦੂਰ ਦੂਰ ਜਿਹੜੇ ਟੰਡਰਾ ਉੱਪਰ ਨੋਰਥ ਵਿੱਚ, ਕੈਨੇਡਾ ਦੇ ਨੋਰਥ ਵਿੱਚ ਕੰਮ ਜ਼ਿਆਦਾ ਕੀਤਾ ਬਹੁਤ ਸਾਲ।
ਉੱਥੇ ਤਕਰੀਬਨ 3-3 ਮਹੀਨੇ ਹੁੰਦੇ ਤਾਂ 6 ਮਹੀਨੇ ਦਿਨ ਰਾਤ ਰਹਿੰਦੇ ਨੇ।
ਦਿਨ ਰਾਤ ਰਹਿੰਦੀ ਆ, ਔਰ ਉੱਥੇ ਬਰਫ਼ ਜੰਮੀ ਰਹਿੰਦੀ ਆ।
ਪਰ ਜਿੱਥੇ ਹਾਂਜੀ, ਜਿੱਥੇ ਕੁ ਮੈਂ ਗਿਆ ਸੀ ਉੱਪਰ ਨਾਰਥ ਵੱਲ, ਉੱਥੇ 52 ਕੁ ਦਿਨ ਰਾਤ ਰਹਿੰਦੀ ਸੀ ਤੇ 52 ਕੁ ਦਿਨ ਦਿਨ ਰਹਿੰਦਾ ਸੀ।
ਅੱਛਾ, ਦਿਨ, ਅੱਛਾ, ਉਹ ਵਾਹ ਵਾਹ।
ਹਾਂ, ਸੋ ਉਹਨਾਂ ਇਲਾਕਿਆਂ ਦਾ ਵੀ ਤਜਰਬਾ ਪਿਛੋਕੜ 'ਚ ਕੁਛ ਮਾਇਨਾ ਰੱਖਦਾ ਹੈ ਤੇ ਬਾਕੀ ਕੁਛ ਨਿੱਜੀ ਹਾਲਾਤ ਵੀ ਹੁੰਦੇ ਨੇ ਹਰ ਕਵੀ ਦੇ ਅੰਦਰ।
ਹਾਂ ਹਾਂ।
ਮੇਰਾ ਖਿਆਲ ਉਹੀ ਇੱਕ ਆਪਾਂ ਨੂੰ ਕਲਮ ਚੁੱਕਣ ਲਈ ਮਜਬੂਰ ਕਰ ਦਿੰਦਾ।
ਇੱਕ ਤੀਜੀ ਅੱਖ ਵੀ ਹੁੰਦੀ ਹੈ ਲੇਖਕ ਕੋਲੇ, ਦ੍ਰਿਸ਼ਟੀ, ਉਹ ਕੁਛ ਆਮ ਲੋਕਾਂ ਨਾਲੋਂ ਵੱਧ ਵੀ ਦੇਖ ਜਾਂਦਾ, ਵੱਧ ਮਹਿਸੂਸ ਕਰ ਜਾਂਦਾ।
ਕਹਿ ਲਵੋ। ਹਾਂ, ਤੇ ਕਹਿ ਸਕਦੇ ਹਾਂ ਆਪਾਂ ਇਹ ਵੀ ਚੀਜ਼।
ਤੇ ਉਹਦੇ ਵਿੱਚੋਂ ਫਿਰ ਉਹ ਜਿਹੜੀ ਉਹ ਕੋਈ ਵਿਲੱਖਣ ਚੀਜ਼ ਕੱਢ ਕੇ ਲੈ ਕੇ ਆਉਂਦਾ।
ਹਾਂ, ਬਸ ਬਸ।
ਉਹ ਤਾਂ ਹੁੰਦੀ ਹੈ ਸੋਚ, ਉਹ ਖਿਆਲ ਹੁੰਦਾ ਹੈਗਾ, ਫਿਰ ਉਹਨੂੰ ਲਿਖਤ ਦੇ ਵਿੱਚ ਸ਼ਿੰਗਾਰਨਾ, ਹੈ ਨਾ, ਉਹ ਵੀ ਮੇਰਾ ਖਿਆਲ ਆ ਉਹ ਤੁਹਾਨੂੰ ਅਭਿਆਸ ਨਾਲ ਆਉਂਦਾ, ਜਦੋਂ ਤੁਸੀਂ ਜਾਂ ਹੋਰਾਂ ਲੇਖਕਾਂ ਦੇ ਵਿੱਚ ਜਾ ਕੇ ਜਾਂ ਹੋਰ ਪੜ੍ਹ ਲਿਖ ਕੇ।
ਹੂੰ ਹੂੰ ਬਿਲਕੁਲ। ਹਾਂ,
ਤੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਪੜ੍ਹਦੇ ਹੋ ਸਾਹਿਤ
ਬਹੁਤ ਜਦ ਵੀ ਮੈਂ ਇੰਨਾ ਤਾਂ ਨਹੀਂ ਕਹੂੰਗਾ ਕਿ ਬਹੁਤ ਜ਼ਿਆਦਾ ਪੜ੍ਹਦਾ ਹਾਂ।
ਜਦੋਂ ਮੌਕਾ ਮਿਲਦਾ ਤਾਂ ਲੋੜ?
ਆਪਣੇ ਦੋਸਤ ਮਿੱਤਰ ਨੇ, ਜਿਸ ਤਰ੍ਹਾਂ ਤੁਹਾਡੀਆਂ ਕਿਤਾਬਾਂ ਵੀ ਮੇਰੇ ਉਹ ਘਰ ਦੀ ਵੀ ਲਾਇਬ੍ਰੇਰੀ 'ਚ ਪਈਆਂ ਨੇ, ਹੋਰਨਾਂ ਦੋਸਤਾਂ ਮਿੱਤਰਾਂ ਦੀਆਂ ਵੀ, ਹੋਰਨਾਂ ਨੂੰ ਵੀ ਨਾਲ ਦੀ ਨਾਲ ਪੜ੍ਹਦੇ ਰਹੀਦਾ, ਥੋੜ੍ਹਾ ਜਿਹਾ ਪ੍ਰੇਰਿਤ ਵੀ ਹੁੰਦੇ ਰਹੀਦਾ।
ਬਾਕੀ ਸਾਹਿਤ ਸਭਾਵਾਂ ਦੇ ਵਿੱਚ ਜਾਂਦੇ, ਉੱਥੇ ਤੁਹਾਡੀ ਰਚਨਾ ਪੜ੍ਹਦੇ ਹੋ, ਉੱਥੇ ਗੱਲਬਾਤ ਹੁੰਦੀ ਆ।
ਜੀ ਜੀ ਜੀ। ਹਾਂ, ਬਿਲਕੁਲ ਬਿਲਕੁਲ। ਤੇ ਹੋਰਨਾਂ ਦੋਸਤਾਂ ਮਿੱਤਰਾਂ ਨਾਲ ਮਿਲ ਕੇ ਵੀ ਆਪਾਂ ਕੁਛ ਸਿੱਖਦੇ ਹੀ ਹਾਂ ਜੀ, ਹਰ ਵਾਰ ਕੁਛ ਨਾ ਕੁਛ ਮਤਲਬ ਆਪਣੇ ਲੜ ਬੰਨ੍ਹ ਲਈਦਾ ਤੇ ਉਸ ਤੋਂ ਫਿਰ ਅਗਾਂਹ ਵਧੂ। ਹੋਰ ਇੱਕ ਚੀਜ਼ ਹੈ ਮੋਹਨ ਜੀ ਕਿ ਜਿਹੜਾ ਕਲੀਸ਼ੇ ਜਿਹਨੂੰ ਆਪਾਂ ਇੰਗਲਿਸ਼ ਵਿੱਚ ਕਹਿ ਦਿੰਦੇ ਹਾਂ ਕਿ ਕਲੀਸ਼ੇ, ਕਿ ਉਹ ਜਿਹੜੀ ਦੁਹਰਾ ਨਾ ਹੋਵੇ ਕਵਿਤਾ ਦੇ ਵਿੱਚ, ਉਹ ਚੰਗਾ ਨਹੀਂ ਲੱਗਦਾ ਮੈਨੂੰ। ਖੁਦ ਆਪ ਦੀ ਗੱਲ ਕਰਾਂ ਤਾਂ ਦੁਹਰਾ, ਨਵੀਨਤਾ ਬਹੁਤ ਜ਼ਰੂਰੀ ਹੈ ਕਵਿਤਾ ਦੇ ਵਿੱਚ, ਕਿ ਕੋਈ ਗੱਲ ਪੁਰਾਣੀਆਂ ਗੱਲਾਂ ਵਾਰ-ਵਾਰ ਉਹ ਸਾਡੇ, ਬਿਲਕੁਲ ਕਈ ਵਾਰੀ ਹੁੰਦਾ ਕਿ ਅਸੀਂ, ਮੈਂ ਵੀ ਇਹ ਗਲਤੀ ਕਰ ਲੈਂਦਾ ਕਈ ਵਾਰੀ, ਉਹ ਪੁਰਾਣੇ ਹੇਰਵਿਆਂ ਨੂੰ ਯਾਦ ਕਰਦੇ ਉਹੀ ਗੱਲਾਂ ਕਰੀ ਜਾਈਏ, ਉਹਨਾਂ ਹੇਰਵਿਆਂ ਤੋਂ, ਕਲੀਸ਼ੇ ਤੋਂ ਮੈਂ ਪਰੇ ਹੋਣਾ ਚਾਹੁੰਦਾ।
ਬਿਲਕੁਲ ਬਿਲਕੁਲ। ਕੋਈ ਨਵਾਂ ਦ੍ਰਿਸ਼ਟੀਕੋਣ ਹੋਣਾ ਚਾਹੀਦਾ ਉਹਦਾ। ਇੱਕ ਜਿਵੇਂ ਲਫ਼ਜ਼ ਤੁਸੀਂ ਵਰਤਿਆ ਹੇਰਵਾ, ਇਹ ਆਪਣੇ ਪ੍ਰਵਾਸੀਆਂ ਦੇ ਨਾਲ ਇੱਕ ਤਰ੍ਹਾਂ ਨਾਲ ਬਹੁਤ ਜੋੜ ਦਿੱਤਾ ਗਿਆ ਹੈਗਾ।
ਬਿਲਕੁਲ।
ਮੈਂ ਇਹ ਸਮਝਦਾ ਵੀ ਅਸੀਂ ਕਿਉਂਕਿ ਆਪਾਂ ਪ੍ਰਵਾਸੀ ਤਾਂ ਹੈਗੇ ਆ, ਪ੍ਰਵਾਸੀ ਤਾਂ ਵੈਸੇ ਕੋਈ ਵੀ ਨਹੀਂ, ਉਸੇ ਧਰਤੀ ਤੇ ਬੈਠੇ ਆ ਸਾਰੇ, ਬੰਦੇ ਦੀਆਂ ਲਕੀਰਾਂ ਖਿੱਚੀਆਂ ਹੋਈਆਂ ਨੇ, ਉਹਨਾਂ ਲਕੀਰਾਂ ਕਰਕੇ ਬੰਦਾ ਪ੍ਰਵਾਸ 'ਚ ਹੁੰਦਾ, ਜਦੋਂ ਲਕੀਰ ਤੋਂ ਪਰੇ ਚਲਾ ਜਾਂਦਾ, ਪਰ ਉਸੇ ਧਰਤੀ ਦੇ ਸਾਰਿਆਂ ਦੇ ਪੈਰ ਟਿਕੇ ਹੋਏ ਨੇ ਸਾਡੇ, ਉਸੇ ਅਸਮਾਨ ਦੇ ਥੱਲੇ ਅਸੀਂ ਰਹਿ ਰਹੇ ਹਾਂ।
ਬਿਲਕੁਲ ਬਿਲਕੁਲ। ਪ੍ਰਵਾਸ ਕਹਿ ਲੈਂਦੇ ਆਪਾਂ, ਬਿਲਕੁਲ। ਹੂੰ ਹੂੰ
ਇਹ ਤਾਂ ਇਹ ਗੱਲ ਹੋ ਗਈ। ਹੇਰਵਾ ਕੀ ਹੁੰਦਾ? ਹੇਰਵਾ ਤਾਂ ਇਹ ਵੀ ਆ ਵੀ ਜੇ ਕੋਈ ਪਿੰਡੋਂ ਆ ਕੇ ਸ਼ਹਿਰ 'ਚ ਵਸ ਗਿਆ, ਉਹਨੂੰ ਵੀ ਹੇਰਵਾ।
ਉਹ ਵੀ ਹੈ ਜੀ।
ਖੁਰਲੀ ਦੇ ਉੱਤੋਂ ਡੰਗਰ ਖੋਲ੍ਹ ਕੇ ਜਦੋਂ ਹੋਰ ਖੁਰਲੀ ਤੇ ਚਲਾ ਜਾਂਦਾ, ਉਹ ਆਪਦੀ ਖੁਰਲੀ ਦਾ ਹੇਰਵਾ ਵੀ ਹੁੰਦਾ ਹੈਗਾ।
ਹਾਏ।
ਪਰ ਉਹ ਹੇਰਵਾ ਅਸੀਂ ਹਰ ਵੇਲੇ ਥੋੜ੍ਹਾ ਕਰਦੇ ਹਾਂ, ਇੱਕ ਲੰਮੇ ਸਮੇਂ ਤੋਂ ਬਾਅਦ ਸਾਡਾ ਮੋਹ ਹੁੰਦਾ ਉਹ ਜਗ੍ਹਾ ਨਾਲ।
ਹੂੰ।
ਜਿਵੇਂ ਹੁਣ ਜਿੱਥੇ ਜਨਮੇ ਆ ਉੱਥੇ ਦਾ ਸਾਡਾ ਮੋਹ ਸਾਡੇ 'ਚ ਹਮੇਸ਼ਾ ਜਿਉਂਦਾ ਰਹਿਣਾ, ਸਾਨੂੰ ਹੇਰਵਾ ਕੋਈ ਨਹੀਂ।
ਬਿਲਕੁਲ।
ਹੇਰਵਾ ਤਾਂ ਇੱਥੋਂ 2 ਮਹੀਨੇ ਲਈ ਆਪਾਂ ਪੰਜਾਬ ਚਲੇ ਜਾਂਦੇ ਹਾਂ ਤਾਂ ਇੱਥੇ ਦਾ ਪਿੱਛੇ ਆਪਾਂ ਨੂੰ ਯਾਦ ਆਉਂਦਾ ਹੈਗਾ ਸਾਰਾ ਕੁਝ।
ਹੂੰ, ਬਿਲਕੁਲ ਬਿਲਕੁਲ।
ਸੋ ਮੇਰਾ ਖਿਆਲ ਹੈ ਇਹਨੂੰ ਹੇਰਵੇ ਦਾ ਨਾਂ ਜਦੋਂ ਪਹਿਲਾਂ ਪਹਿਲਾਂ ਬੰਦਾ ਪਰੇ ਜਾਂਦਾ ਹੇਰਵਾ ਕਹਿ ਲਓ, ਪਰ ਉਸ ਤੋਂ ਬਾਅਦ ਚ ਤਾਂ ਉਸ ਭੂਮੀ ਦਾ ਮੋਹ ਹੋ ਜਾਂਦਾ। ਮੋਹ ਸਾਡੇ 'ਚ ਹਮੇਸ਼ਾ ਜਿਉਂਦਾ, ਸਾਡੇ 'ਚ ਜਿਵੇਂ ਸਾਡੇ 'ਚ ਸਾਰਿਆਂ 'ਚ ਪੰਜਾਬ ਹਮੇਸ਼ਾ ਜਿਉਂਦਾ, ਪੰਜਾਬੀ ਜਿਉਂਦੀ ਆ।
ਬਿਲਕੁਲ ਜੀ, ਬਿਲਕੁਲ, ਹਾਂ। ਜੀ ਜੀ ਜੀ।
ਮੇਰਾ ਖਿਆਲ ਹੈ ਇਹ ਥੋੜ੍ਹਾ ਜਿਹਾ ਸਾਨੂੰ ਹੁਣ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ।
ਹੂੰ
ਬਾਕੀ ਤੁਸੀਂ ਹੁਣ ਇੱਥੇ ਵੀ ਆ ਕੇ, ਕੈਨੇਡਾ ਦੇ ਵਿੱਚ ਵੀ ਆ ਕੇ ਲਿਖ ਰਹੇ ਹੋ, ਸਾਹਿਤ ਨਾਲ ਜੁੜੇ ਹੋਏ ਹੋ ਔਰ ਪੰਜਾਬੀ ਨਾਲ ਜੁੜੇ ਹੋ, ਪੰਜਾਬੀ 'ਚ ਲਿਖਦੇ ਹੋ, ਹਾਲਾਂਕਿ ਤੁਸੀਂ ਬੜੀ ਸਹਿਜੇ ਹੀ ਅੰਗਰੇਜ਼ੀ 'ਚ ਵੀ ਲਿਖ ਸਕਦੇ ਹੋ।
ਹੂੰ। ਜੀ ਜੀ। ਹੂੰ।
ਤੇ ਇਹਦੇ ਲਈ ਅਸੀਂ ਧੰਨਵਾਦੀ ਹਾਂ ਤੁਹਾਡੇ।
<laughs> ਮੈਂ ਤਾਂ ਮੋਹਨ ਪੁਰਾਣਾ ਬੰਦਾ ਆਇਆ ਹੋਇਆ, 5-6 ਦਹਾਕੇ ਹੋ ਗਏ ਮੈਨੂੰ ਇਸ ਜਿਹੜਾ ਪ੍ਰਵਾਸ ਦਾ ਜ਼ਿਕਰ ਕੀਤਾ ਤੁਸੀਂ ਤੇ ਰਹਿੰਦੇ ਨੂੰ।
ਹਾਂ ਹਾਂ
ਪਰ ਜਿਹੜੀ ਅੰਦਰ ਜਿਹੜੀ ਇੱਕ ਚੁੰਬਕ ਹੈ, ਇੱਕ ਉਹ ਚੁੰਬੜਿਆ ਹੋਇਆ ਪੁਰਾਣਾ
ਹਾਂ ਹਾਂ ਹਾਂ
ਪਿਛੋਕੜ ਕਹਿ ਲਵਾਂ ਜਾਂ ਬਚਪਨ ਜਿਹੜਾ ਉੱਥੇ ਗੁਜ਼ਾਰਿਆ ਹਾਈ ਸਕੂਲਾਂ ਦੇ ਵਿੱਚ, ਤੇ ਉਹ ਤਾਂ ਮੇਰੇ ਖਿਆਲ ਹੈ ਆਪੋ ਆਪਣੇ ਫੇਰੇ ਹਾਵ ਭਾਵ ਹੁੰਦੇ ਨੇ।
ਹਾਂ ਹੂੰ
ਕਈ ਵਾਰੀ ਤਾਂ ਹੁੰਦੇ ਕਿ ਆਪਾਂ ਬਿਲਕੁਲ ਉਹ ਇੱਕ ਤਰ੍ਹਾਂ ਦਾ ਨਿਕਾਰਾ ਜਿਹਾ ਕਰ ਦਿੰਦੇ ਹਾਂ ਤੇ ਭੁੱਲ ਜਾਂਦੇ ਹਾਂ।
ਹੂੰ ਹੂੰ
ਮੈਂ ਆਪਦੀ ਗੱਲ ਕਰਾਂ ਤਾਂ ਮੈਨੂੰ ਜਾਪਦਾ ਕਿ ਮੈਂ ਕਈ ਵਾਰੀ ਉੱਥੇ ਹੀ ਟਿਕਿਆ ਹੋਇਆ ਹਾਂ ਬਹੁਤ ਵਾਰ, ਤੇ ਜਿਹੜਾ ਆਪਾਂ ਨੂੰ ਉਹ ਸਨੇਹ, ਪਿਆਰ, ਮੁਹੱਬਤ ਉਸ ਮਿੱਟੀ ਨਾਲ ਜੋ ਰਹਿੰਦਾ ਹੈ, ਉਹ ਇੱਕ ਤਰ੍ਹਾਂ ਦਾ ਚੁੰਬਕ ਵਾਂਗੂ ਚੁੰਬੜਿਆ ਰਹਿੰਦਾ ਹੈ, ਜਿਹਦੇ ਨਾਲ ਆਪਣੀ ਭਾਸ਼ਾ ਪੰਜਾਬੀ ਹੈ ਜੇ, ਇਹਦੇ ਨਾਲ ਵੀ ਮੈਂ ਇੱਕ ਮੋਹ, ਪਿਆਰ, ਮੁਹੱਬਤ ਇੱਕ ਤਰ੍ਹਾਂ ਜੇ ਮੈਂ ਕਹਿ ਸਕਾਂ ਤਾਂ ਇੱਕ ਪਤਨੀ ਵਾਂਗੂ ਹੀ ਇਹਦੇ ਨਾਲ ਰਹਿ ਰਿਹਾ।
ਹੂੰ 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 ਬਿਲਕੁਲ, ਵਿਆਹੇ ਹੋਏ ਹੋ।
ਬਿਲਕੁਲ ਬਿਲਕੁਲ।
ਪੰਜਾਬ ਪੰਜਾਬੀ ਪੰਜਾਬੀਅਤ Hari Singh Tatla ਦੇ ਅੰਦਰ ਅੱਜ ਵੀ ਉਵੇਂ ਹੀ ਜਵਾਨ ਆ ਜਿਵੇਂ ਜਵਾਨੀ ਵੇਲੇ ਸੀ।
ਜੀ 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 ਹਾਂ, ਸੋ ਮੈਂ ਬੜਾ ਸੁਭਾਗਾ ਸਮਝਦਾ ਇਸ ਚੀਜ਼ ਨੂੰ ਕਿ ਮੈਂ
ਨਹੀਂ, ਇਹ ਚੰਗੀ ਗੱਲ ਆ, ਚੰਗੀ ਗੱਲ। ਜਿਵੇਂ ਤੁਸੀਂ ਹੁਣ ਗੱਲਬਾਤ ਵੀ ਕਰ ਰਹੇ ਹੋ, ਹਾਲਾਂਕਿ ਮੈਨੂੰ ਪਤਾ ਜਦੋਂ ਤੁਸੀਂ ਬਾਹਰ ਬੋਲਦੇ ਹੋ ਬੜੀ ਫਰਾਟੇਦਾਰ ਅੰਗਰੇਜ਼ੀ ਵੀ ਬੋਲਦੇ ਹੋ, ਪਰ ਹੁਣ ਇਸ ਵੇਲੇ ਜਦੋਂ ਤੁਸੀਂ ਪੰਜਾਬੀ 'ਚ ਮੇਰੇ ਨਾਲ ਗੱਲ ਕਰ ਰਹੇ ਹੋ, ਇੱਕ ਆਮ ਬੰਦਾ ਜਿਹੜਾ ਸਾਹਮਣੇ ਬੈਠਾ ਹੁਣ ਦੇਖ ਰਿਹਾ ਆਪਾਂ ਨੂੰ, ਉਹਨੂੰ ਐਂ ਲੱਗਦਾ ਹੋਣਾ ਵੀ ਇਹ ਤਾਂ ਪੂਰਾ ਦੇਸੀ ਬੰਦਾ ਹੈਗਾ।
ਦੇਸੀ ਹੈ ਜੀ, ਬਿਲਕੁਲ। ਹਾਂ।
ਸੋ ਤੁਸੀਂ ਆਪਣੇ ਅੰਦਰ ਉਹ ਚੀਜ਼ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਿਆ ਹੋਇਆ।
ਜੀ ਜੀ ਜੀ।
ਔਰ ਉਹਦੇ ਵਿੱਚੋਂ ਤੁਹਾਡੀ ਜਿਹੜੀ ਫਿਰ ਕਵਿਤਾ ਉਪਜਦੀ ਆ, ਇਹ ਕਵਿਤਾ ਕਿਵੇਂ ਆਉਂਦੀ ਆ ਤੁਹਾਡੇ ਕੋਲ?
ਹਾਏ ਹਾਏ।
ਇਹ ਦੱਸੋ ਕਿਹੜੇ ਵੇਲੇ ਆਉਂਦੀ ਆ, ਕਿਵੇਂ ਚੱਲ ਕੇ ਆਉਂਦੀ ਆ ਤੇ ਫਿਰ ਕਿਵੇਂ ਉਹ ਕਹਿੰਦੀ ਆ ਵੀ ਮੈਨੂੰ ਲਿਖ?
ਕੱਲ੍ਹ ਦੀ ਹੀ ਗੱਲ ਹੈ। ਮੈਂ ਉੱਧਰੋਂ ਵਾਪਸ ਆ ਰਿਹਾ ਸੀ, ਇੱਧਰੋਂ ਹੋਪ ਵਾਲੀ ਸਾਈਡ ਤੋਂ, ਹੈਰੀਸਨ ਹੌਟ ਸਪਰਿੰਗ ਤੋਂ, ਤੇ ਬੜੇ ਪਤਝੜ ਲੰਘ ਚੁੱਕੀ ਹੈ, ਦਰਖਤ, ਪੱਤੇ, ਟਾਹਣੀਆਂ
ਰੁੰਡ ਮਰੁੰਡ ਹੋਏ ਖੜੇ ਆ,
ਰੁੰਡੇ ਰੁੰਡੇ ਜਿਹੇ ਹੋਏ ਪਏ ਨੇ, ਪਰ ਉਹਦੇ ਵਿੱਚ ਵੀ ਬੜੀ ਇੱਕ ਖੂਬਸੂਰਤੀ ਮੈਨੂੰ ਪ੍ਰਤੀਕ ਮਿਲੇ ਖੂਬਸੂਰਤੀ ਦੇ। ਭਾਵੇਂ ਉਹ ਪਤਝੜ ਹੈ, ਪਰ ਮੈਂ ਫਿਰ ਵੀ ਇੱਕ ਤਰ੍ਹਾਂ ਦਾ ਮਨ ਹੀ ਮਨ ਦੇ ਅੰਦਰ ਅੰਦਰ ਹੀ ਬੜਾ ਖੂਬਸੂਰਤ ਇੱਕ ਝਲਕ ਜਿਹੀ ਪੈਂਦੀ ਸੀ। ਤੇ ਤੁਹਾਡਾ ਸਵਾਲ ਸੀ ਵੀ ਕਵਿਤਾ ਕਿੱਥੋਂ ਜਾਂ ਕੀ ਚੀਜ਼ ਆਉਂਦੀ ਹੈ।
ਕਿਵੇਂ ਆਉਂਦੀ ਆ
ਇੱਕ ਤਰ੍ਹਾਂ ਦੀ ਜਿਸ ਤਰ੍ਹਾਂ ਖੋਹ ਪੈਂਦੀ ਹੈ ਸ਼ਬਦਾਂ ਦੀ, ਵਾਕ ਦੀ,
ਉਹਨੂੰ ਤੁਹਾਨੂੰ ਟੱਚ ਕੀਤਾ ਉਸ ਚੀਜ਼ ਨੇ।
ਹਾਂਜੀ, ਇਹੀ ਕਵਿਤਾ ਜਿਹੜੀ ਆਪਾਂ ਗੱਲ ਕਰਕੇ ਹਟੇ ਹਾਂ,
ਉਹਦੇ ਵਿੱਚੋਂ ਜੋ ਸ਼ਬਦ ਤੁਹਾਡੇ ਅੰਦਰ ਉਪਜੇ।
ਬਿਲਕੁਲ। ਸੋ ਕਵਿਤਾ ਇੱਕ ਤਰ੍ਹਾਂ ਦਾ ਆਪਣੇ ਮਨ ਦੀਆਂ ਦਿਸ਼ਾਵਾਂ, ਭਾਵਨਾਵਾਂ ਦਾ ਹੀ ਇੱਕ ਖਲਾਅ ਹੈ, ਜਿਹੜਾ ਕਿ ਆਪਾਂ ਕਾਗਜ਼ ਤੇ ਪੈਨ ਚੱਕ ਲੈਂਦੇ ਹਾਂ।
ਉਤਾਰ ਦਿੰਦੇ,
ਕਈ ਵਾਰੀ ਨਿੱਜੀ ਹਾਲਾਤ ਵੀ ਕਈ ਵਾਰੀ ਆਉਣੇ ਤਾਂ ਨਹੀਂ ਚਾਹੀਦੇ, ਪਰ ਕਰ ਲਈਦੇ ਨੇ, ਹੋ ਜਾਂਦੇ ਨੇ।
ਨਹੀਂ, ਹਿਊਮਨ ਨੇਚਰ ਆ ਇਹ, ਆਟੋਮੈਟਿਕਲੀ ਆਉਂਦਾ ਹੈ। ਉਹ ਆਉਣਾ ਨਿਕਲਣਾ ਬਾਹਰ ਉਹੀ ਆ ਜਿਹੜਾ ਤੁਹਾਡੇ ਅੰਦਰ ਆ,
ਅੰਦਰ ਹੁੰਦਾ, ਬਿਲਕੁਲ ਬਿਲਕੁਲ।
ਤੇ ਬਾਕੀ ਟੱਚ ਵੀ ਤੁਹਾਨੂੰ ਉਸੇ ਚੀਜ਼ ਨੇ ਕਰਨਾ, ਬਾਹਰੋਂ ਦਿਖਦੀ ਨੇ ਜਿਹੜੀ ਤੁਹਾਡੇ ਅੰਦਰ ਨੂੰ ਟੱਚ ਕਰਦੀ ਹੈ।
ਬਸ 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 ਬਸ।
ਬਿਲਕੁਲ। ਤੇ ਤੁਸੀਂ ਤੁਹਾਡੀਆਂ ਕਵਿਤਾਵਾਂ ਮੈਨੂੰ ਪਤਾ, ਛੋਟੀ ਛੋਟੀ ਕਵਿਤਾ ਦੇ ਵਿੱਚ ਐਸਾ ਨਸ਼ਤਰ ਮਾਰ ਜਾਂਦੇ ਹੋ, ਤੇ ਜਦੋਂ ਜਾਂਦੇ ਅਖੀਰ ਦੇ ਉੱਤੇ ਕਵਿਤਾ ਨੂੰ ਐ ਛੱਡ ਕੇ ਜਾਂਦੇ ਹੋ ਵੀ ਬੰਦਾ ਸੋਚਦਾ ਰਹਿ ਜਾਂਦਾ।
ਜੀ, ਉਹ ਵੀ ਇੱਕ ਨਿੱਕੇ ਨਿੱਕੇ ਮੇਰੇ ਖਿਆਲ ਜ਼ਿੰਦਗੀ ਦੇ ਛੋਟੇ ਛੋਟੇ ਕਦਮ ਕਦਮ, ਔਰ ਮੈਂ ਕਹਿ ਸਕਾਂ ਕਿ ਕਦਮ ਦਰ ਕਦਮ ਇੱਕ ਪੜਾਅ ਹੁੰਦੇ ਨੇ। ਮੇਰੇ ਖਿਆਲ ਉਹ ਵੀ ਇੱਕ ਕਵਿਤਾ ਦੇ ਅੰਸ਼ ਕਹਿ ਲਵੋ, ਜਿਹੜੇ ਕਿ ਤੁਸੀਂ ਇੱਕ ਤਰ੍ਹਾਂ ਦੇ ਕਾਗਜ਼ ਤੇ ਉਤਾਰ ਲੈਂਦੇ ਹੋ, ਹੁੰਦੀਆਂ ਭਾਵਨਾਵਾਂ ਹੀ ਨੇ ਉਹ।
ਕਵਿਤਾ ਨਾਂ ਹੀ ਭਾਵਨਾ ਦਾ ਹੈਗਾ।
ਜੀ ਜੀ ਜੀ
ਤੁਹਾਡੇ ਧੁਰ ਅੰਦਰ ਤੱਕ ਹਰ ਬੰਦਾ ਕਵੀ ਆ।
ਹਾਂ, ਇਹ ਵੀ ਚੀਜ਼ ਹੈ।
ਔਰ ਮੈਂ ਕਹਿੰਦਾ ਵੀ ਸ੍ਰਿਸ਼ਟੀ ਆ ਜਿਹੜੀ ਬਾਹਰ ਸਾਰੀ ਕਵਿਤਾ ਹੀ ਆ।
ਬਿਲਕੁਲ ਬਿਲਕੁਲ।
ਗੁਰੂ ਸਾਹਿਬ ਦੀ ਲੱਖ ਅਗਾਸਾਂ ਅਗਾਸ, ਪਤਾਲਾਂ ਪਤਾਲ, ਓੜਕ ਓੜਕ ਪਾਲ ਤੱਕ ਵੇਦ ਕਹਿਣ ਕੇ ਬਾਅਦ, ਮਤਲਬ ਉਹ ਬ੍ਰਹਿਮੰਡ ਕਵਿਤਾ ਹੀ ਆ।
ਕਿਆ ਬਾਤ, ਵਾਹ ਵਾਹ।
ਸਾਰੀ ਕਵਿਤਾ, ਜਿਵੇਂ ਹੁਣ ਤੁਹਾਨੂੰ ਰੁੰਡ ਮਰੁੰਡ ਹੋਏ ਖੜੇ ਦਰਖਤ ਦੇ ਵਿੱਚ ਕਵਿਤਾ ਮਿਲ ਰਹੀ ਹੈ।
ਕਵਿਤਾ ਨਜ਼ਰ ਆਈ, ਬਿਲਕੁਲ।
ਉਦੋਂ ਮੇਰੇ ਵੀ ਇੱਕ ਸਤਰਾਂ ਹੈਗੀਆਂ ਨੇ, ਪੱਤ ਝੜਦੇ ਪੱਤਰ ਜਦੋਂ ਝੜਦੇ ਨੇ, ਉਹ ਕੀ ਕਹਿੰਦੇ ਆ, ਰੁੱਖ ਉੱਤੋਂ ਝੜਨ ਦਾ ਭੋਰਾ ਵੀ ਨਹੀਂ ਝੋਰਾ, ਰਲ ਮਿੱਟੀ 'ਚ ਖਾਦ ਬਣ ਜਾਵਾਂਗੇ, ਘਰ ਨਵੀਆਂ ਕਰੂੰਬਲਾਂ ਦੇ ਪਾਵਾਂਗੇ।
ਪਾਵਾਂਗੇ, ਵਾਹ ਜੀ ਵਾਹ।
ਸੋ ਇਹਦੇ ਵਿੱਚੋਂ ਰੁੰਡ ਮਰੁੰਡ ਦੇ ਵਿੱਚ ਵੀ ਇੱਕ ਆਉਣ ਵਾਲੀ ਜਿਹੜੀ ਬਹਾਰ ਦਾ ਸੁਨੇਹਾ, ਉਹ ਪੱਤੇ ਜਿਹੜੇ ਮਿੱਟੀ 'ਚ ਰਲ ਕੇ ਉਹਨਾਂ ਨੇ ਫਿਰ ਦੁਬਾਰਾ ਉਹ ਖਾਦ ਬਣ ਕੇ ਉਹਦੇ ਵਿੱਚੋਂ ਹੁਣ ਤੁਹਾਡੀ ਕਵਿਤਾ ਵੀ ਸੁਣੀਏ।
ਆਉਂਦੇ।
ਬਿਲਕੁਲ, ਤੂੰ ਅਤੇ ਪਿਕਾਸੋ ਜਿਹੜੀ ਤੁਹਾਡੀ ਲੇਟੈਸਟ ਪੁਸਤਕ ਆ, ਤੇ ਚਾਹੇ ਉਹਦੇ ਵਿੱਚੋਂ ਚਾਹੇ ਕੋਈ ਤੁਹਾਡੀ ਆਪਣੀ ਨਵੀਂ ਲਿਖੀ ਹੋਈ ਰਚਨਾ
ਇੱਕ ਮੈਂ ਇੱਕ ਦੋ ਨਵੀਆਂ ਸੁਣਾ ਦੇਵਾਂ ਪਹਿਲਾਂ। ਮੈਨੂੰ ਬੜਾ ਇੱਕ ਸੀ ਕਿ ਇਹਦਾ ਨਾਮ ਵੀ ਮੈਂ ਦੱਸਿਆ ਕਿ ਔਕਾਤ, ਕੁਝ ਪਿਛਲੇ ਇੱਕ ਦਿਨਾਂ ਦੀ ਗੱਲ ਹੈ ਇਹ, ਔਕਾਤ।
ਔਕਾਤ, ਠੀਕ ਹੈ।
ਐ ਜ਼ੀਰੋ,
ਹਾਂ,
ਐ ਸਿਫਰ, ਐ ਜ਼ੀਰੋ, ਐ ਸਿਫਰ, ਐ ਸਪੇਸ, ਐ ਬਿੰਦੂ, ਐ ਦਸ਼ਮਲਵ,
ਹਾਂ, ਹਾਂ, ਦਸ਼ਮਲਵ,
ਹਾਂ, ਐ ਸ਼ੂਨਯ। ਐ ਜ਼ੀਰੋ, ਐ ਸਿਫਰ, ਐ ਸਪੇਸ, ਐ ਬਿੰਦੂ, ਐ ਦਸ਼ਮਲਵ, ਐ ਸ਼ੂਨਯ। ਆਓ ਤੇ ਕਰੋ ਫੈਸਲਾ, ਦਿਖਾਓ ਇਹ ਆਕੜਪਣ, ਇਹ ਰਿਸ਼ਤੇ, ਘਰ, ਜਾਇਦਾਦਾਂ ਮਹਾਮਾਨਵ ਨੂੰ। ਆਓ ਤੇ ਦਰਸਾਓ ਸਭ ਨੂੰ ਇਹਨਾਂ ਦੀ ਔਕਾਤ, ਐ ਜ਼ੀਰੋ, ਐ ਸਿਫਰ।
ਕਿਆ ਬਾਤ ਹੈ, ਕਿਆ ਬਾਤ ਆ। ਐਟ the and ਮਤਲਬ ਬੰਦਾ ਕੀ ਆ?
ਕੁਛ ਵੀ ਨਹੀਂ, ਮਤਲਬ ਕਿ
ਬਹੁਤ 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 ਕਮਾਲ ਦੀ ਚੀਜ਼ ਹੈ, ਬਹੁਤ ਬਹੁਤ ਕਮਾਲ ਦੀ।
ਸੋ ਇਸ ਤਰ੍ਹਾਂ ਦੇ ਜਿਹੜੇ ਹਾਵ ਭਾਵ ਨੇ ਬਸ ਉਹ
ਇਹੀ ਤਾਂ ਖੂਬਸੂਰਤੀ ਹੈ ਤੁਹਾਡੀ ਕਵਿਤਾ ਵੱਖਰੀ ਆ ਬਾਕੀਆਂ ਨਾਲੋਂ। ਇਹਦੇ ਵਿੱਚ ਵੱਖਰੇ ਤਰ੍ਹਾਂ ਦਾ ਜਿਹੜਾ ਸਾਨੂੰ ਸੋਚ।
ਬਿਲਕੁਲ ਬਿਲਕੁਲ, ਲੈ ਲਈਦੇ ਨੇ।
ਹਾਂਜੀ, ਹੋਰ ਸੁਣਾਓ।
ਤੇ ਮੋਹਨ ਗਿੱਲ ਜੀ ਜਾਂ ਮੋਹਨ ਸਾਹਿਬ, ਗਿੱਲ ਸਾਹਿਬ, ਇੱਕ ਕੀ ਹੈ, ਮੈਂ ਚਲੋ ਇੱਕ ਹੋਰ ਸੁਣਾ ਦਿੰਦੇ ਆਪਾਂ ਕਿ ਮੈਂ ਦੇਖ ਰਿਹਾ ਸੀ ਕਿ ਖਲਾ, ਕੀ ਹੈ ਤੇਰਾ, ਕੀ ਹੈ ਮੇਰਾ, ਸਭ ਕੁਝ ਖਲਾ ਹੀ ਖਲਾ। ਕੀ ਹੈ ਤੇਰਾ, ਕੀ ਹੈ ਮੇਰਾ, ਸਭ ਕੁਝ ਖਲਾ ਹੀ ਖਲਾ। ਹਰਫ, ਅੱਖਰ, ਸ਼ਬਦ, ਵਾਕ, ਨਾ ਇਹ ਤੇਰੇ ਨਾ ਇਹ ਮੇਰੇ। ਮੈਂ, ਤੂੰ, ਤੂੰ, ਮੈਂ, ਆਪਾਂ, ਉਹ ਸਭ ਭਰਮ ਭੁਲੇਖੇ। ਇਹ ਪਸਾਰਾ, ਇਹ ਸਾਰੇ ਦਾ ਸਾਰਾ, ਨਾ ਤੇਰਾ ਨਾ ਮੇਰਾ, ਆਖਰ ਸਭ ਕੁਝ ਇਹ ਖਲਾ ਹੀ ਤਾਂ ਹੈ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਬਹੁਤ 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 ਸੂਖਮ ਗੱਲਾਂ ਤੁਸੀਂ ਕਰਦੇ ਹੋ। ਤੇ ਹੋਰ ਵੀ ਸੁਣਾਓ।
ਹਾਂ।
ਬੇਸ਼ੱਕ ਕਿਤਾਬ ਦੇ ਵਿੱਚੋਂ ਵੀ ਕੋਈ ਸੁਣਾ ਦਿਓ।
ਹਾਂਜੀ, ਤੇ ਇੱਕ ਚਲੋ ਇਹ ਵੀ ਹੈ, ਅੱਜ ਕੱਲ੍ਹ ਮੈਂ ਤਾਂ ਥੋੜ੍ਹਾ ਜਿਹਾ ਕੰਮ ਕਰ ਰਿਹਾ ਇਹਨਾਂ ਤੇ ਵੀ ਕਿ ਕਣੀ ਕਣੀ। ਇਹ ਤੇਰਾ ਮੇਰਾ ਮੇਲ ਇੱਕ ਦੋ ਪਲ। ਇਹ ਤੇਰਾ ਮੇਰਾ ਮੇਲ ਇੱਕ ਦੋ ਪਲ। ਇਹ ਫੁਹਾਰਾਂ, ਹਵਾਵਾਂ, ਨਦੀ ਦਾ ਪਾਣੀ ਕਲ ਕਲ ਕਰਦਾ। ਇਹ ਸਮਾਂ, ਵਕਤ ਦੇ ਛਿਣ, ਇਹ ਮੌਕਾ, ਤੇਰੀ ਮੇਰੀ ਸਦਾ। ਇਹ ਮੁੜ ਕਦੇ ਨਾ ਮਿਲਣੇ, ਇੱਕ ਕਣੀ ਸਮਝਾ ਰਹੀ ਸੀ ਮੈਨੂੰ।
ਇੱਕ ਕਣੀ ਸਮਝਾ ਰਹੀ ਸੀ ਮੈਨੂੰ।
ਜੀ।
ਬਿਲਕੁਲ, ਇਹ ਆਹੀ ਅਸਲ 'ਚ ਕਵਿਤਾ ਜਿਹੜੀ ਤੁਸੀਂ ਉਹ ਫੜਦੇ ਹੋ ਜਿਹੜਾ ਕਿ ਆਮ ਬੰਦਾ ਸੋਚ ਵੀ ਨਹੀਂ ਸਕਦਾ। ਮੈਨੂੰ ਤਾਂ ਇਹ ਵੀ ਆ ਵੀ ਤੁਹਾਡੀਆਂ ਕਵਿਤਾਵਾਂ ਸੁਣਨ ਵਾਲਿਆਂ ਨੂੰ ਉੱਥੇ ਤੱਕ ਪਹੁੰਚ ਰਹੇ ਨੇ ਜਿੱਥੇ ਤੱਕ ਕਵੀ ਪਹੁੰਚਿਆ ਹੋਇਆ। ਤੇ ਕੋਸ਼ਿਸ਼ ਜ਼ਰੂਰ ਕਰ ਸਕਦੇ।
ਕਰਦੇ ਰਹੀਦਾ।
ਹਾਂ। ਤੇ ਸੁਣਾਓ ਜਿਹੜੀ ਮਰਜ਼ੀ।
ਚਲੋ ਹੈ ਜਿੱਥੋਂ ਵੀ ਚਲੋ ਆਪਾਂ ਕਰ ਲੈਂਦੇ ਕਿ ਉਵੇਂ ਦਾ ਉਵੇਂ। ਤੁਸੀਂ ਜਿਵੇਂ ਕਿਹਾ ਕਿ ਨਜ਼ਮ, ਕਵਿਤਾਵਾਂ ਬੜੀਆਂ ਛੋਟੀਆਂ ਨੇ, ਇਹ ਵੀ ਇੱਕ ਉਹਨਾਂ ਚੋਂ ਹੀ ਹੈ ਛੋਟੀ ਕਿ ਹੋਵਾਂ ਜਾਂ ਨਾ ਹੋਵਾਂ, ਰਹਾਂ ਜਾਂ ਨਾ ਰਹਾਂ, ਰਹਾਂਗਾ ਹੋਵਾਂਗਾ ਵੀ ਉਵੇਂ ਦਾ ਉਵੇਂ, ਇਨ ਬਿਨ ਉਵੇਂ ਦਾ ਉਵੇਂ, ਉਡੀਕ ਵਿੱਚ ਦਰਦ ਪੁਰਾਣੇ, ਤੋਹਮਤਾਂ ਉਂਗਲਾਂ ਵੀ ਉੱਠਣ, ਰਹਿੰਦਾ ਰਹਾਂ ਸਹਿੰਦਾ ਰਹਾਂ ਉਵੇਂ ਦਾ ਉਵੇਂ।
ਉਵੇਂ ਦਾ ਉਵੇਂ। ਓ, ਵੈਰੀ ਗੁੱਡ। ਇਹ ਜਜ਼ਬੇ ਜਿਹੜੇ ਨੇ ਨਾ, ਅੱਖਰਾਂ 'ਚ ਬੰਨ੍ਹਣੇ ਬੜੇ ਔਖੇ ਹੁੰਦੇ ਨੇ।
ਹੁੰਦੇ ਨੇ ਕਈ ਵਾਰ।
ਇੱਕ ਹੋਰ ਸੁਣਾ ਦਿਓ।
ਹਾਂ, ਇਹ ਵੀ ਸਾਰੀਆਂ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਜੀ ਕਿ ਸਾਰੀਆਂ ਬੜੀਆਂ ਛੋਟੀਆਂ ਛੋਟੀਆਂ, ਮੈਂ ਕੋਈ ਭਾਲ ਰਿਹਾ ਸੀ ਕੋਈ ਲੰਬੀ ਜਿਹੀ ਹੋਵੇ ਜੇ।
ਅੱਜ ਕੱਲ੍ਹ
ਹਾਂਜੀ।
ਅੱਜ ਕੱਲ੍ਹ ਚਾਰਾਗਰਾਂ ਤੋਂ, ਡਾਕਟਰਾਂ ਤੋਂ, ਮੈਡੀਕਲ ਪੱਖ ਤੋਂ, ਅੱਜ ਕੱਲ੍ਹ ਚਾਰਾਗਰਾਂ ਤੋਂ ਛੁਟਕਾਰਾ ਚਾਹਾਂ।
ਹਾਂ ਹੂੰ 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 ਹੂੰ
ਅੱਜ ਕੱਲ੍ਹ ਚਾਰਾਗਰਾਂ ਤੋਂ ਛੁਟਕਾਰਾ ਚਾਹਾਂ, ਸੂਰਜੀ ਊਰਜਾ ਮਾਣਨੀ ਚਾਹਾਂ, ਧੁੱਪ ਚੋਂ ਅਣੂ ਅਣੂ ਫੜਾਂ, ਮਿੱਟੀ ਚੋਂ ਖਣਿਜ ਪਦਾਰਥ ਲੱਭਾਂ, ਹਵਾ ਨਾਲ ਵਾਰਤਾਲਾਪ ਕਰਾਂ, ਦਰਿਆ ਦਾ ਧੀਰਜ ਦੇਖਾਂ ਤੇ ਨਾਲ ਨਾਲ ਹੋਵੇ ਇੱਕ ਪਾਲਤੂ ਦੋਸਤ ਟੌਮੀ।
ਛੁਟਕਾਰਾ ਹੂੰ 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 ਹੂੰ
ਸੰਤੁਲਨ ਤਵਾਜ਼ਨ ਲੱਭਦਾ ਰਹਾਂ, ਨਿੱਤ ਦੀ ਖਚਾਖਚ ਸ਼ੋਰ ਤੋਂ ਦੂਰ, ਚਾਰਾਗਰਾਂ ਤੋਂ ਦੂਰ।
ਹੂੰ। ਮੇਰਾ ਖਿਆਲ ਹੈ ਸਾਰੇ ਹੀ ਅਸੀਂ ਲੱਭ ਰਹੇ ਹਾਂ, ਇਹ ਹਰ ਬੰਦਾ ਹੀ ਲੱਭ ਰਿਹਾ।
ਲੱਭ ਰਿਹਾ ਤੀ ਕਿ
ਤੁਸੀਂ ਰਹਿ ਵੀ ਕੁਦਰਤ ਦੇ ਵਿੱਚ ਰਹੇ ਹੋ, ਜਿਸ ਤਰ੍ਹਾਂ ਤੁਸੀਂ ਦੱਸਿਆ ਪਹਿਲਾਂ ਵੀ ਨਾਰਥ ਪੋਲ ਤੇ ਤੁਸੀਂ ਕਾਫੀ ਸਮਾਂ ਗੁਜ਼ਾਰਿਆ, ਇਸ ਕਰਕੇ ਤੁਹਾਡੇ ਅੰਦਰ, ਤੁਹਾਡੀ ਕਵਿਤਾ ਦੇ ਵਿੱਚ ਕੁਦਰਤ ਬਹੁਤ ਆ, ਨੇਚਰ ਦੀ ਗੱਲ ਬਹੁਤ ਹੈਗੀ ਆ।
ਮੋਹਨ ਗਿੱਲ ਸਾਹਿਬ, ਇਹ ਹੈ ਕਿ ਮੈਂ ਉਹਨਾਂ ਨੂੰ ਯਾਦ ਕਰ ਲੈਣਾ, ਮੇਰੇ ਪਿਤਾ ਜੀ, ਮੇਰੇ ਅਸੀਂ ਬਾਜੀ ਕਹਿੰਦੇ ਉਹਨਾਂ ਨੂੰ, ਸਾਰੇ ਲੋਕ ਵੀ ਜਾਣਦੇ ਨੇ, ਤਾਤਲਾ, ਸੰਤਾ ਸਿੰਘ ਤਾਤਲਾ ਉਹਨਾਂ ਦਾ ਨਾਮ ਹੈ ਜੀ।
ਹਾਂ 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 ਹਾਂਜੀ ਹਾਂਜੀ ਬਿਲਕੁਲ, ਬੜੇ ਬੜੇ ਵੱਡੇ ਲੇਖਕ ਵੀ ਨੇ।
ਜੀ, ਸੋ ਮੇਰਾ ਖਿਆਲ ਉਹ ਇੱਕ ਫੌਜੀ ਸੀ ਉਹ।
ਹੂੰ
ਸੋ ਮੇਰੀ ਜਿਹੜੀ ਬਚਪਨ ਸੀ ਮੇਰਾ, ਉਹ ਫੌਜੀ ਮਾਹੌਲ ਦੇ ਵਿੱਚ ਹੀ
ਹੂੰ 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 ਥਾਂ ਥਾਂ ਤੇ ਗਿਆ।
ਹੋਇਆ ਹੈ।
ਹੂੰ ਹੂੰ
ਜੀ, ਇੰਡੀਆ ਦੇ ਵਿੱਚ, ਪੰਜਾਬ ਤੋਂ ਇਲਾਵਾ ਮਹਾਰਾਸ਼ਟਰ 'ਚ, ਰਾਜਸਥਾਨ, ਅਲਵਰ, ਇਹੋ ਜਿਹੇ ਕੁਛ ਤਿੰਨ ਕੁ ਸ਼ਹਿਰ ਮੈਨੂੰ ਯਾਦ ਹੈ ਮੇਰੇ ਬਚਪਨ ਜਿਹੜੀ ਪਰਵਰਿਸ਼ ਉਹਨਾਂ ਪੰਜਾਬ ਤੋਂ ਬਾਹਰ ਵੀ ਹੋਈ ਹੈ।
ਹੂੰ ਹੂੰ
ਅਤੇ ਫਿਰ ਮੈਂ ਦੁਬਾਰਾ ਫਿਰ ਕਹਿ ਦੇਵਾਂ ਕਿ ਫੌਜੀ ਮਾਹੌਲ 'ਚ ਹੋਈ ਹੈ।
ਹੂੰ
ਅਤੇ ਮੈਂ ਉਹ ਫੌਜੀ, ਜਦੋਂ ਇੱਕ ਬਾਪ ਫੌਜੀ ਹੁੰਦਾ ਹੈ ਤਾਂ ਉਹ ਤੁਸੀਂ ਇੱਕ ਤਰ੍ਹਾਂ ਦੇ ਚੰਡੇ ਜਾਂਦੇ ਹੋ, ਡਿਸਪਲਿਨ ਬਹੁਤ ਹੁੰਦਾ, ਮੈਂ ਚੰਡਿਆ ਹੋਇਆ ਹੀ ਹਾਂ।
ਡਿਸਪਲਿਨ, ਹਾਂ, ਡਿਸਪਲਿਨ ਚ। ਹਾਂ ਹਾਂ ਬਸ ਕੁਦਰਤ ਚੰਡੇ ਹੋਣ ਦੇ ਨਾਲ ਨਾਲ ਵਧੀਆ ਗੱਲ ਆ ਵੀ ਤੁਸੀਂ ਕੁਦਰਤ ਨਾਲ ਜੁੜੇ ਹੋਏ ਹੋ।
ਹਾਂ
ਹਰੀ ਸਿੰਘ ਤਾਤਲਾ ਜੀ, ਤੁਹਾਡੀ ਪੁਸਤਕ ਲਈ ਸ਼ੁਭੇਛਾਵਾਂ। ਮੈਂ ਪੜ੍ਹੀ ਆ, ਮੈਂ ਇੰਜੋਏ ਕੀਤੀ ਆ ਔਰ ਉਸ ਦਿਨ ਇਹ ਰਿਲੀਜ਼ ਹੋਣ ਜਾ ਰਹੀ ਆ।
ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਤੁਸੀਂ ਪ੍ਰੋਗਰਾਮ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੋਹਨ ਜੀ, ਬੜੀ ਸ਼ੁਕਰਾਨਾ ਤੁਹਾਡਾ, ਤੁਹਾਡੇ ਚੈਨਲ ਦਾ, ਆਪਣਾ, ਤੁਹਾਡਾ ਬਹੁਤ ਮਿਹਰਬਾਨੀ।
ਮਿਹਰਬਾਨੀ।
Thank you.
ਅੱਜ ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹਾਂ ਤੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਤੁਹਾਨੂੰ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਬਣਾਈ ਰੱਖੇ।